ਫਤਿਹਗੜ੍ਹ ਪੰਜਤੂਰ ਮੋਗਾ faridkot ਲੋਕ ਸਭਾ ਹਲਕੇ ਦੇ ਵਿੱਚ ਮੌਜੂਦ ਹਾਂ ਅਸੀਂ ਔਰ aam aadmi party ਦੇ ਲੋਕ ਸਭਾ ਚੋਣ ਦੇ ਉਮੀਦਵਾਰ karamjit anmol ਦੀ ਚੋਣ ਪ੍ਰਚਾਰ ਮੁਹਿੰਮ ਜਾਰੀ ਹੈ। ਰਾਤ ਦੇ ਅੱਠ ਵੱਜ ਚੁੱਕੇ ਨੇ ਔਰ ਲਗਾਤਾਰ ਇਹ ਚੋਣ ਮੁਹਿੰਮ ਸਵੇਰ ਤੋਂ ਸ਼ੁਰੂ ਹੋਈ ਹੈ। ਸਵੇਰੇ ਨੌਂ ਵਜੇ ਤੋਂ ਲੈ ਕੇ ਪਿੰਡ ਕਮਾਲਕੇ ਧਰਮਕੋਟ ਤੋਂ ਇਹ ਸ਼ੁਰੂ ਹੋਈ ਸੀ ਚੋਣ ਮੁਹਿੰਮ ਔਰ ਮੋਗਾ ਦੇ ਫਤਿਹਗੜ੍ਹ ਪੰਜਤੂਰ ਦੇ ਵਿੱਚ ਸ਼ਾਮ ਨੂੰ ਅੱਠ ਵਜੇ ਵੀ ਇਹ ਰੈਲੀ ਚੱਲ ਰਹੀ ਹੈ। ਹਨੇਰਾ ਪੈ ਚੁੱਕਿਆ ਹੈ। ਸਵੇਰ ਤੋਂ ਲੈ ਕੇ ਸ਼ਾਮ ਤੱਕ ਲਗਾਤਾਰ ਡੋਰ ਟੂ ਡੋਰ ਕੈਂਪੇਨ ਕੀਤੀ ਜਾ ਰਹੀ ਹੈ ਔਰ ਮੀਟਿੰਗਾਂ ਕੀਤੀਆਂ ਜਾ ਰਹੀਆਂ, ਚੋਣ ਪ੍ਰਚਾਰ ਕੀਤਾ ਜਾ ਰਿਹਾ ਹੈ। ਕਮਾਲਕੇ ਪਿੰਡ ਤੋਂ ਇਹ ਸਵੇਰੇ ਨੌਂ ਵਜੇ ਇਹਨਾਂ ਦਾ ਚੋਣ ਪ੍ਰਚਾਰ ਸ਼ੁਰੂ ਹੋਇਆ। ਉਸ ਤੋਂ ਬਾਅਦ ਪੰਡੋਰੀ ਅਰਾਇਆ ਚੱਕ, ਉਸ ਤੋਂ ਬਾਅਦ ਬਾਜੇਕੇ, ਉਸ ਤੋਂ ਬਾਅਦ ਸ਼ੇਰਪੁਰ ਤਾਇਬਾ, ਸੰਘੇੜਾ ਪਿੰਡ, ਧਰਮ ਧਰਮਕੋਟ ਦੇ ਵਿੱਚ ਡੋਰ ਟੂ ਡੋਰ ਕੀਤਾ ਔਰ ਬਾਜ਼ਾਰਾਂ ਦੇ ਵਿੱਚ karamjit anmol ਨੇ ਵੋਟਾਂ ਦੀ ਅਪੀਲ ਕੀਤੀ। ਤਸਵੀਰਾਂ ਦੇ ਵਿੱਚ ਤੁਸੀਂ ਦੇਖ ਸਕਦੇ ਹੋ, ਵੱਡੀ ਗਿਣਤੀ ਦੇ ਵਿੱਚ ਲੋਕ ਇੱਥੇ ਸ਼ਾਮਲ ਹੋਏ ਨੇ ਉਹਨਾਂ ਦੀ ਚੋਣ ਪ੍ਰਚਾਰ ਮੁਹਿੰਮ ਦੇ ਵਿੱਚ ਔਰ ਉਹਨਾਂ ਨੂੰ ਸੁਣਨ ਦੇ ਲਈ ਪਹੁੰਚੇ ਨੇ karamjit anmol ਨੂੰ। ਤਸਵੀਰਾਂ ਫਤਿਹਗੜ੍ਹ ਪੰਜਤੂਰ ਦੀਆਂ ਤੁਸੀਂ ਦੇਖ ਰਹੇ ਹੋ, ਜ਼ਿਲ੍ਹਾ ਮੋਗਾ ਦੇ ਵਿੱਚ ਇਹ, ਔਰ ਵੱਡੀ ਗਿਣਤੀ ਦੇ ਵਿੱਚ ਉਹਨਾਂ ਦੇ ਲੋਕ, ਇੱਥੋਂ ਦੇ ਲੋਕ karamjit anmol ਨੂੰ ਦੇਖਣ ਲਈ ਪਹੁੰਚੇ ਨੇ, ਮਿਲਣ ਲਈ ਲਈ ਪਹੁੰਚੇ ਨੇ ਔਰ ਉਹਨਾਂ ਦੇ ਨਾਲ ਸੈਲਫੀਆਂ ਖਿਚਵਾਉਣ ਦੇ ਲਈ ਪਹੁੰਚੇ ਨੇ।
ਫਾਇਦਾ ਸਾਡੇ ਇਲਾਕੇ ਨੂੰ ਵੀ ਫਾਇਦਾ ਤੇ ਸਾਡੇ ਜਿਹੜੇ ਛੋਟੇ ਦੁਕਾਨਦਾਰ ਨੇ ਉਹਨਾਂ ਨੂੰ ਵੀ ਫਾਇਦਾ। ਬਾਕੀ ਕੋਈ ਸਕਿੱਲ ਸੈਂਟਰ ਖੋਲਾਂਗੇ ਜਿਨ੍ਹਾਂ ਦੇ ਵਿੱਚ ਬੱਚਿਆਂ ਨੂੰ ਹੱਥਾਂ ਦਾ ਹੁਨਰ ਸਿਖਾਇਆ ਜਾਊਗਾ। ਮੈਂ ਦੁਨੀਆ ਘੁੰਮੀ ਹੈ, ਜਿੱਥੋਂ ਸੂਰਜ ਚੜ੍ਹਦਾ ਤੇ ਜਿੱਥੇ ਸੂਰਜ ਜਾ ਕੇ ਛਿਪਦਾ ਸਾਰੀ ਦੁਨੀਆ ਦੇਖੀ ਹੈ, ਪਰ ਮੈਂ ਹੱਥੀਂ ਕੰਮ ਕਰਨ ਵਾਲੇ ਬੰਦੇ ਨੂੰ ਕਦੇ ਭੁੱਖਾ ਮਰਦਾ ਨਹੀਂ ਦੇਖਿਆ। ਜਿਹੜੇ ਬੰਦੇ ਦਾਤੀਆਂ ਖੁਰਪੇ ਬਣਾਉਣ ਵਾਲੇ ਸੀ, ਅੱਜ ਟਰੈਕਟਰ ਤੇ ਕੰਬਾਈਨਾਂ ਦੀਆਂ ਫੈਕਟਰੀਆਂ ਨੇ ਉਹਨਾਂ ਦੀਆਂ, ਉਹ ਬਣਾ ਰਹੇ ਨੇ। ਕਿਉਂ ਬਣਾ ਰਹੇ ਨੇ? ਉਹਨਾਂ ਕੋਲੇ ਹੱਥਾਂ ਦਾ ਹੁਨਰ ਸੀ, ਹੱਥਾਂ ਨਾਲ ਮਿਹਨਤ ਕਰਦੇ ਸੀ। ਤੇ ਅਸੀਂ ਆਪਣੇ ਬੱਚਿਆਂ ਵਾਸਤੇ ਇਹੋ ਜਿਹੇ ਸੈਂਟਰ ਖੋਲਾਂਗੇ ਜਿਹਦੇ ਨਾਲ ਬੱਚੇ ਹੱਥੀਂ ਕੰਮ ਸਿੱਖਣ, ਨੌਕਰੀਆਂ ਪਿੱਛੇ ਨਾ ਭੱਜਣ, ਬਲਕਿ ਨੌਕਰੀਆਂ ਦੇਣ ਵਾਲੇ ਬਣਨ। ਸੋ ਬਾਕੀ ਪਿੰਡ ਪਿੰਡ ਗਰਾਊਂਡ ਬਣਾਵਾਂਗੇ ਜਿਹਦੇ ਨਾਲ ਬੱਚੇ ਨਸ਼ਿਆਂ ਵਰਗੀਆਂ ਭੈੜੀਆਂ ਲਾਮਤਾਂ ਤੋਂ ਦੂਰ ਰਹਿਣ ਤੇ ਖੇਡਾਂ ਦੇ ਵਿੱਚ ਨਾਮਣਾ ਖੱਟਣ ਤੇ ਆਪਣਾ ਪਿੰਡ ਦਾ ਨਾਂ ਰੋਸ਼ਨ ਕਰਨ, ਆਪਣੇ ਇਲਾਕੇ ਦਾ ਨਾਂ ਰੋਸ਼ਨ ਕਰਨ, ਆਪਣੇ ਸੂਬੇ ਦਾ ਨਾਂ ਰੋਸ਼ਨ ਕਰਨ ਤੇ ਆਪਣੇ ਦੇਸ਼ ਦਾ ਨਾਂ ਰੋਸ਼ਨ ਕਰਨ। ਸੋ ਦੋਸਤੋ, ਜੇ ਤੁਹਾਨੂੰ ਲੱਗਦਾ ਕਿ ਮਾਨ ਸਰਕਾਰ ਵਰਗੀ ਇਮਾਨਦਾਰ ਸਰਕਾਰ ਦੇ ਨੁਮਾਇੰਦੇ ਦਿੱਲੀ ਦੀ ਪਾਰਲੀਮੈਂਟ ਦੇ ਵਿੱਚ ਵੀ ਹੋਣ, ਤਾਂ ਆਉਣ ਵਾਲੀ ਇੱਕ ਤਰੀਕ ਨੂੰ ਝਾੜੂ ਦਾ ਬਟਨ ਦਬਾ ਕੇ ਸਰਦਾਰ ਭਗਵੰਤ ਸਿੰਘ ਮਾਨ ਦੇ ਔਰ ਕੇਜਰੀਵਾਲ ਸਾਹਿਬ ਦੇ ਹੱਥ ਮਜ਼ਬੂਤ ਕਰੋ ਤਾਂ ਕਿ ਆਪਾਂ ਆਪਣੇ ਪੰਜਾਬ ਨੂੰ ਮੁੜ ਤੋਂ ਰੰਗਲਾ ਪੰਜਾਬ ਬਣਾ ਸਕੀਏ। ਤੇ ਜਿਹੜੀ ਮਸ਼ੀਨ ਹੈ ਉਹਦੇ ਤੇ ਆਪਣਾ ਬਟਨ ਤੀਜੇ ਨੰਬਰ ਤੇ ਹੈ ਝਾੜੂ ਦਾ, ਤੇ ਆਉਣਾ ਆਪਾਂ ਪਹਿਲੇ ਨੰਬਰ ਤੇ ਆ। ਸੋ ਬਾਈ ਲਾਡੀ ਢੋਸ ਨੇ ਜੋ ਕੰਮ ਕੀਤੇ, ਮਾਨ ਸਰਕਾਰ ਨੇ ਜੋ ਕੰਮ ਕੀਤੇ ਇਸ ਇਲਾਕੇ ਦੇ ਵਿੱਚ, ਮੈਂ ਤੁਹਾਡੇ ਨਾਲ ਵਾਅਦਾ ਕਰਕੇ ਜਾਣਾ ਕਿ ਆਉਣ ਵਾਲੇ ਤਿੰਨ ਸਾਲਾਂ ਵਿੱਚ ਇਹ ਤੋਂ ਦਸ ਗੁਣਾ ਰਫ਼ਤਾਰ ਤੇ ਵਿਕਾਸ ਦੇ ਕੰਮ ਹੋਣਗੇ ਧਰਮਕੋਟ ਦੇ। ਸੋ ਕੰਮ ਹੋਰ ਵੀ ਸਾਡੇ ਹੋਰ ਵੀ ਮੀਟਿੰਗਾਂ ਨੇ, ਸਾਨੂੰ ਜਾਣਾ ਪੈਣਾ। ਜੀ ਤਾਂ ਕਰਦਾ ਤੁਹਾਡੇ ਨਾਲ ਹੋਰ ਵੀ ਗੱਲਾਂ ਕਰਾਂ, ਪਰ ਟਾਈਮ ਇਜਾਜ਼ਤ ਨਹੀਂ ਦਿੰਦਾ।
ਕੈਮਰਾ ਪਰਸਨ ਲਾਲਤਾ ਪ੍ਰਸਾਦ ਦੇ ਨਾਲ ਅਸ਼ਰਫ ਢੁੱਡੀ, ਫਤਿਹਗੜ੍ਹ ਪੰਜਤੂਰ, ਮੋਗਾ, ਲੋਕ ਸਭਾ ਹਲਕਾ faridkot.